ਅੱਜ Majhalivetv ਦੇ ਸਟੂਡੀਓ ਦੇ ਵਿੱਚ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਗੋਪੀ ਡਾਲੇ ਚੱਕ ਪਹੁੰਚੇ ਨੇ। ਇਹਨਾਂ ਦੇ ਨਾਲ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੈ ਕੇ ਅਤੇ ਹੋਰ ਗਤੀਵਿਧੀਆਂ ਨੂੰ ਲੈ ਕੇ ਗੱਲਬਾਤ ਕਰਾਂਗੇ। ਹਾਂਜੀ ਗੁਰਪ੍ਰੀਤ ਜੀ, ਤੁਹਾਡਾ ਸਵਾਗਤ ਹੈ Majhalivetv ਦੇ ਸਟੂਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਮਨ ਭਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਗੁਰਪ੍ਰੀਤ ਜੀ, ਜਿਵੇਂ ਵੇਖਿਆ ਜਾਵੇ ਕਿ ਤੁਸੀਂ ਕਾਫੀ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਸਰਗਰਮ ਰਹੇ ਜੇ, ਕਾਫੀ ਤੁਹਾਡੀ ਸਰਗਰਮੀ ਜਿਹੜੀ ਕਿ ਪਾਰਟੀ ਦੇ ਵਿੱਚ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚ ਵੀ ਰਹੀ ਆ। ਤੁਸੀਂ ਬਹੁਤ ਨਿਧੜਕ ਹੋ ਕੇ ਪਾਰਟੀ ਲਈ ਕੰਮ ਕੀਤਾ, ਫਿਰ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਆਏ। ਸੱਚ ਦੱਸਿਓ ਕਿ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਹਾਨੂੰ ਫਰਕ ਕੀ ਲੱਗਾ?
ਫਰਕ ਤੇ ਜੀ ਵੇਖੋ ਜੀ, ਸਰਕਾਰਾਂ ਤੇ ਇਸ ਤਰ੍ਹਾਂ ਚੱਲਦੀਆਂ ਰਹਿੰਦੀਆਂ ਨੇ। ਫਰਕ ਦੀ ਗੱਲ ਹੈ, ਤੁਹਾਨੂੰ ਪਤਾ ਮਨ ਭਾਜੀ ਵੀ ਆਪਾਂ ਤਕਰੀਬਨ 15-16 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਨਿਸ਼ਕਾਮ ਸੇਵਾ ਕੀਤੀ ਹੈ ਜੀ ਤੇ ਬਹੁਤ ਵਧੀਆ ਤਰੀਕੇ ਨਾਲ ਅਸੀਂ ਪਿੰਡ ਤੋਂ ਪਿੰਡ ਲੈਵਲ ਤੇ, ਹਲਕਾ ਲੈਵਲ ਤੇ ਬਹੁਤ ਮਤਲਬ ਵੱਧ ਚੜ੍ਹ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਆ। ਬਾਕੀ ਫਰਕ ਦੀ ਗੱਲ ਰਹੀ, ਆਪਾਂ ਪੰਜਾਬ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ, ਕਿਉਂਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਜੋ ਕੰਮਕਾਰ ਕਰਨ ਦਾ ਤਰੀਕਾ, ਜੋ ਭਗਵੰਤ ਮਾਨ ਸਰਕਾਰ ਬਹੁਤ ਹੀ ਵਧੀਆ, ਜਿਵੇਂ ਕਿ ਬੱਚਿਆਂ ਲਈ ਬੇਰੁਜ਼ਗਾਰੀ ਦੇ ਰੁਜ਼ਗਾਰ ਦੇ ਪ੍ਰਬੰਧ ਕਰ ਰਹੀ ਆ, ਕੋਈ ਇਹੋ ਜਿਹੀਆਂ ਚੀਜ਼ਾਂ ਨੂੰ ਵੇਖਦੇ ਹੋਇਆਂ ਵੀ ਵਾਕਿਆ ਸਰਕਾਰ 'ਚ ਕੁਛ ਆਪਾਂ ਨੂੰ ਇੱਦਾਂ ਵਧੀਆ ਲੱਗਾ ਕਿ ਸਰਕਾਰ ਵਾਕਿਆ ਹੀ ਪੰਜਾਬ ਦੀ ਕਸਵੱਟੀ ਤੇ ਪੂਰੀ ਖਰੀ ਉਤਰੇਗੀ। ਸੋ ਇਹਨਾਂ ਨੀਤੀਆਂ ਨੂੰ ਆਪਾਂ ਵੇਖਦੇ ਹੋਏ ਤੇ ਆਪਣਾ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਜੀ। ਔਰ ਇਹ ਫਰਕ ਦੀ ਗੱਲ, ਫਰਕ ਤੁਹਾਡੇ ਸਾਹਮਣੇ ਆ ਜੀ, ਕਿਉਂਕਿ ਪੰਜਾਬ ਸਰਕਾਰ ਜਿਹੜੀ ਆ ਉਹ ਬਹੁਤ ਹੀ ਵਧੀਆ ਉਪਰਾਲੇ ਕਰ ਰਹੀ ਆ, ਜਿਵੇਂ ਕਿ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣਾ, ਗਰੀਬਾਂ ਦਾ, ਹਰ ਇੱਕ ਵਰਗ ਦਾ ਬਹੁਤ ਹੀ ਡੀਪਲੀ ਖਿਆਲ ਰੱਖ ਰਹੀ ਹੈ, ਜੋ ਕਿ ਤਕਰੀਬਨ 70 ਸਾਲ ਪਹਿਲਾਂ ਤੁਹਾਡੇ ਸਾਹਮਣੇ ਜਾਂ ਜਦੋਂ ਅਸੀਂ ਹੋਸ਼ ਸੰਭਾਲੀ ਆ, ਸੁਣਦੇ ਆ ਰਹੇ ਹਾਂ, ਸਰਕਾਰਾਂ ਆਉਂਦੀਆਂ ਸੀ ਜਾਂਦੀਆਂ ਸੀ, ਕਦੇ ਵੀ ਕਿਸੇ ਸਰਕਾਰ ਨੇ ਇਹੋ ਜਿਹੇ ਉਪਰਾਲੇ ਨਹੀਂ ਕੀਤੇ ਜੋ ਇਹ ਸਰਕਾਰ, ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਸੀਐਮ, ਆਮ ਆਦਮੀ ਪਾਰਟੀ ਬਹੁਤ ਹੀ ਵਧੀਆ ਜਿਹੜੇ ਕੰਮਕਾਰ ਉਹ ਕਰ ਰਹੀ ਆ। ਤੇ ਇਹੋ ਫਰਕ ਸਾਨੂੰ ਲੱਗਾ, ਕਿਉਂਕਿ ਪਹਿਲੀਆਂ ਸਰਕਾਰਾਂ ਆਪਣੇ ਢਿੱਡ ਭਰਦੀਆਂ ਸੀ, ਇਹ ਪਹਿਲੀ ਸਰਕਾਰ ਹੈ ਜਿਹੜੀ ਪੰਜਾਬ ਸਰਕਾਰ, ਇਹ ਪੰਜਾਬ ਦੇ ਲੋਕਾਂ ਦੇ ਢਿੱਡ ਭਰਨ ਵਾਸਤੇ ਤੁਰੀ ਹੈ।
ਗੁਰਪ੍ਰੀਤ ਜੀ, ਜਿਹੜੇ ਬਲਾਕ ਪ੍ਰਧਾਨ ਫਤਿਹਗੜ੍ਹ ਚੂੜੀਆਂ ਹਲਕੇ ਵਿੱਚ ਲੱਗੇ ਨੇ, ਕਿੰਨੇ ਲੱਗੇ ਨੇ ਤੇ ਉਹਨਾਂ ਦੀ ਕਾਰਗੁਜ਼ਾਰੀ ਕੀ ਜੀ?
ਕਾਰਗੁਜ਼ਾਰੀ ਜਿਸ ਤਰ੍ਹਾਂ ਸਾਡੇ ਬਲਾਕ ਪ੍ਰਧਾਨ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਔਰ ਸਰਦਾਰ ਬਲਬੀਰ ਸਿੰਘ ਜੀ ਚੇਅਰਮੈਨ ਪੰਚ ਸਾਹਿਬ ਪੰਜਾਬ ਵੱਲੋਂ ਸਾਨੂੰ 20 ਜਣਿਆਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਆ। ਸੋ ਤਕਰੀਬਨ 10-10 ਪਿੰਡ ਤੇ ਆਪਾਂ ਨੂੰ ਲਾਇਆ ਗਿਆ ਵਾ ਜੀ। ਔਰ ਕਾਰਗੁਜ਼ਾਰੀ ਸਾਡੀ ਇਹੋ ਆ ਜੀ ਕਿ ਸਾਨੂੰ ਪਿੰਡ ਸਰਦਾਰ ਬਲਬੀਰ ਸਿੰਘ ਜੀ ਪੰਨੂ ਸਾਹਿਬ ਨੇ ਸਾਨੂੰ ਆਪਣੀ ਹੈਲਪ ਵਾਸਤੇ ਲਗਾਇਆ ਹੋਇਆ ਹੈ, ਕਿਉਂਕਿ ਪੰਨੂ ਸਾਹਿਬ ਸਾਰੇ ਪਿੰਡਾਂ ਦੇ ਖੁਦ ਨਜ਼ਰ ਜਿਹੜੀ ਵੀ ਇਕੱਠੀ ਨਹੀਂ ਰੱਖ ਸਕਦੇ। ਉਹਨਾਂ ਨੇ ਸਾਡੀ ਨਿਯੁਕਤੀ ਕੀਤੀ ਆ ਕਿ ਤੁਸੀਂ 10-10 ਪਿੰਡਾਂ ਤੇ ਨਿਗਰਾਨੀ ਰੱਖੋਗੇ ਔਰ ਜੋ ਵੀ ਪਿੰਡ ਦੀ ਕਾਰਗੁਜ਼ਾਰੀ ਆ ਉਹਨਾਂ ਦੀ ਰਿਪੋਰਟ ਜਿਹੜੀ ਸਰਦਾਰ ਬਲਬੀਰ ਸਿੰਘ ਜੀ ਪੰਨੂ ਚੇਅਰਮੈਨ ਪੰਚ ਸਾਹਿਬ ਪੰਜਾਬ ਜੀ ਨੂੰ ਦਿੰਦੇ ਆ, ਕਿਉਂਕਿ ਸਾਰਿਆਂ ਤੱਕ ਨਜ਼ਰ ਰੱਖ ਕੇ ਔਰ ਸਾਰੇ ਪਿੰਡਾਂ ਤੱਕ ਉਹਨਾਂ ਦੀ ਨਿਗਰਾਨੀ ਜਿਹੜੀ ਆ ਉਹ ਪੂਰੀ ਤਰੀਕੇ ਨਾਲ ਰੱਖੀ ਜਾਵੇ।
ਹੁਣ ਜਿਵੇਂ ਕਿ ਤੁਹਾਨੂੰ ਬਲਾਕ ਪ੍ਰਧਾਨ ਲਾਇਆ ਵਾ, ਕਿੰਨੇ ਪਿੰਡਾਂ ਦੇ ਉੱਤੇ ਤੁਹਾਨੂੰ ਲਾਇਆ ਗਿਆ?
ਸਾਨੂੰ ਤਕਰੀਬਨ 10 ਪਿੰਡ ਦੇ ਉੱਤੇ ਬਲਾਕ ਪ੍ਰਧਾਨ ਲਗਾਇਆ ਗਿਆ ਜੀ।
ਤੇ ਕੀ ਕਾਰਗੁਜ਼ਾਰੀ ਹੈ, ਕੀ ਕੰਮਕਾਰ ਤੁਸੀਂ ਵੇਖਦੇ ਜੇ, ਉਹਦਾ ਮੇਨ ਮਕਸਦ ਕੀ ਹੈ ਤੁਹਾਡੇ ਲੱਗਣ ਦਾ?
ਮੇਨ ਮਕਸਦ ਸਾਡਾ ਇਹੋ ਹੈ ਜੀ ਕਿ ਜਿਵੇਂ ਕਿ ਸਾਨੂੰ ਜੋ ਸਾਡੇ ਪੰਨੂ ਸਾਹਿਬ ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਨੇ, ਉਸੇ ਮੁਤਾਬਕ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਔਰ ਜੋ ਪਿੰਡਾਂ ਦੇ ਮੋਹਤਬਰ ਹੁੰਦੇ ਨੇ ਉਹਨਾਂ ਦੇ ਨਾਲ ਜਾ ਕੇ ਵਾਰਤਾਲਾਪ ਕਰਦੇ ਕਿ ਤੁਹਾਡਾ ਕੋਈ ਕੰਮ ਹੋਣ ਵਾਲਾ ਹੋਵੇ, ਜਿਹੜਾ ਕਿ ਕਿਸੇ ਵੀ ਕੰਮ ਦੀ ਤੁਹਾਨੂੰ ਮੁਸ਼ਕਲ ਆਉਂਦੀ ਆ, ਅਸੀਂ ਉਸੇ ਵੇਲੇ ਉਹਨਾਂ ਦੀ ਮੁਸ਼ਕਲ ਲਈ ਹਾਜ਼ਰ ਹੁੰਦੇ ਹਾਂ। ਉਹ ਆਪਾਂ ਉਹਨੂੰ ਆਪਣਾ ਨੰਬਰ ਦਿੱਤਾ ਹੋਇਆ ਵਾ ਕਿ ਜੇ ਕੋਈ ਤੁਹਾਡੇ ਪਿੰਡ ਦੇ ਵਿੱਚ ਕੋਈ ਕਿਸੇ ਕਿਸਮ ਦੀ ਮੁਸ਼ਕਲ ਆਉਂਦੀ ਆ, ਜਿਵੇਂ ਕੋਈ ਉਹਨਾਂ ਨੂੰ ਕੋਈ ਪਰੇਸ਼ਾਨੀ ਆਉਂਦੀ ਆ ਕਿ ਧੜੇਬੰਦੀ ਦੀ ਪਰੇਸ਼ਾਨੀ ਆਉਂਦੀ ਆ, ਕੋਈ ਜੋ ਵੀ ਸਾਨੂੰ ਹੁਕਮ ਲਾਉਂਦੇ ਨੇ, ਅਸੀਂ ਉਸੇ ਵੇਲੇ ਉਹਨਾਂ ਨੂੰ ਪਹੁੰਚਦੇ ਹਾਂ ਔਰ ਪੰਨੂ ਸਾਹਿਬ ਨੂੰ ਰਿਪੋਰਟ ਕਰਦੇ ਹਾਂ ਕਿ ਜੇ ਕੋਈ ਕੰਮ ਸਾਡੇ ਹੋਣ ਵਾਲਾ ਹੋਵੇ ਤੇ ਅਸੀਂ ਆਪਣੇ ਲੈਵਲ 'ਤੇ ਕਰ ਦਿੰਦੇ ਹਾਂ, ਜੇ ਕਿਤੇ ਕੋਈ ਕੰਮ ਮੇਜਰ ਹੋਵੇ ਤੇ ਉਹ ਪੰਨੂ ਸਾਹਿਬ ਜਿਹੜੇ ਨੇ ਉਹ ਆਪ ਆਣ ਕੇ ਉਸ ਕੰਮ ਨੂੰ ਵੇਖ ਕੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਲੋਕਾਂ ਦਾ ਜਿਹੜਾ ਕੰਮ ਹੁੰਦਾ ਉਹ ਆਪ ਨਿਪਟਾਰਾ ਕਰਦੇ ਨੇ।
ਹਲਕੇ 'ਚ ਗੱਲਾਂ ਚੱਲਦੀਆਂ ਨੇ, ਕਹਿੰਦੇ ਕਿ ਆਮ ਆਦਮੀ ਪਾਰਟੀ ਨੂੰ 1.5-2 ਸਾਲ ਦੇ ਕਰੀਬ ਹੋ ਗਿਆ, ਪਰ ਪਿੰਡਾਂ ਦੇ ਵਿੱਚ ਅਜੇ ਕੋਈ ਕੰਮ ਉਹੋ ਜਿਹੇ ਹੋ ਨਹੀਂ ਰਹੇ, ਕੰਮ ਸਿਰਫ ਕਣਕ ਦਾ ਤੇ ਉਹ ਵੀ ਰੌਲਾ ਹੀ ਚੱਲਦਾ ਰਹਿੰਦਾ।
ਵੇਖੋ ਜੀ, ਇਹ ਤੇ ਜਿਹੜੀ ਵਿਰੋਧੀ ਪਾਰਟੀ ਹੁੰਦੀ ਆ ਉਹਨੂੰ ਤੇ ਬਹਾਨਾ ਚਾਹੀਦਾ। ਵੇਖੋ, ਜਿਹੜੀ ਤੁਸੀਂ ਕਣਕ ਦੀ ਗੱਲ ਕੀਤੀ ਆ, ਇਹ ਪਹਿਲਾ ਐਰਕਾਂ ਹੋਇਆ ਜੇ ਕਿ ਜਿਹੜੀ ਕਣਕ ਦੀ ਟਰੱਕ ਜਿਹੜੇ ਨੇ, ਉਹ ਟਰੱਕਾਂ ਦੇ ਟਰੱਕ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਵਿੱਚ ਲੱਗ ਜਾਂਦੇ ਨੇ, ਸਾਂਝੀ ਜਗ੍ਹਾ ਤੇ ਕਣਕ ਵੰਡੀ ਜਾਂਦੀ ਆ ਔਰ ਟਰੱਕਾਂ ਦੇ ਵਿੱਚੋਂ ਉੱਥੋਂ ਹੀ ਲਾਹ ਕੇ ਜਿਹੜੀ ਕਣਕ ਲੋਕਾਂ ਨੂੰ ਦਿੱਤੀ ਜਾਂਦੀ ਆ। ਕਿਉਂਕਿ ਪਿੰਡਾਂ ਦੇ ਵਿੱਚ ਪਹਿਲਾਂ ਕੀ ਹੁੰਦਾ ਸੀ ਕਿ ਡਿਪੋ ਹੋਲਡਰ ਪਹਿਲਾਂ ਆਪਣੀ ਕਣਕ ਨੂੰ ਹੋਲਡ ਕਰਦੇ ਸੀ ਔਰ ਜੋ ਵੀ ਮੰਡੀਆਂ ਦੇ ਵਿੱਚੋਂ ਗਲੀ ਸੜੀ ਕਣਕ ਹੁੰਦੀ ਸੀ ਉਹਨੂੰ ਉਹਦੇ ਵਿੱਚ ਮਿਲਾ ਕੇ ਤੇ ਅੱਧੀ ਕਣਕ ਉਹ ਚੰਗੀ ਕੱਢ ਲੈਣੀ ਤੇ ਮਾੜੀ ਕਣਕ ਵਿੱਚ ਪਾ ਕੇ ਤੇ ਉਹ ਲੋਕਾਂ ਨੂੰ ਕੂੜਾ ਜਿਹੜਾ ਉਹ ਖਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਕਿਉਂਕਿ ਲੋਕਾਂ ਦੀ ਸਿਹਤ ਨਾਲ ਬਹੁਤ ਜ਼ਿਆਦਾ ਖਿਲਵਾੜ ਕੀਤਾ ਜਾਂਦਾ ਸੀ। ਇਹ ਪਹਿਲੀ ਸਰਕਾਰ ਇਹੋ ਜਿਹੀ ਆਈ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਔਰ ਉਸ ਤੋਂ ਵੀ ਹੋਰ ਸਾਨੂੰ ਖੁਸ਼ੀ ਹੈ ਵੀ ਸਾਡੇ ਜਿਹੜੇ ਸਰਦਾਰ ਬਲਬੀਰ ਸਿੰਘ ਚੇਅਰਮੈਨ ਪੰਸਦ ਪੰਜਾਬ, ਉਹ ਇਸ ਚੀਜ਼ ਵਾਸਤੇ ਬਹੁਤ ਹੀ ਜ਼ਿਆਦਾ ਜਿਹੜਾ ਨਾ ਧਿਆਨ ਦੇ ਰਹੇ ਨੇ, ਕਿਉਂਕਿ ਉਹ ਲੋਕਾਂ ਦੀ ਸਿਹਤ ਪੱਖੋਂ ਉਹ ਹਰ ਪੱਖ ਵੱਲ ਧਿਆਨ ਦੇ ਰਹੇ ਨੇ ਕਿ ਜਿਹੜੀ ਚੋਰ ਬਜ਼ਾਰੀ ਸੀ ਉਹਨੂੰ ਬੰਦ ਕਰਨ ਵਾਸਤੇ ਹੁਣ ਡਿਪੋ ਹੋਲਡਰ ਨੇ ਤਰਾਹ ਤਰਾਸ ਕਰਕੇ ਉਹਨਾਂ ਤੋਂ ਚਾਲੂ ਨੇ। ਕਿਉਂ? ਕਿਉਂਕਿ ਪੰਨੂ ਸਾਹਿਬ ਦਾ ਇੱਕੋ ਨਿਰਦੇਸ਼ ਆ ਕਿ ਕਿਸੇ ਨੂੰ ਦਾਣਾ ਘੱਟ ਨਹੀਂ ਦੇਣਾ, ਜੋ ਕਿ ਦਾ ਹੱਕ ਆ। ਇਹਨੇ ਵੀ ਇਹਨਾਂ ਨੂੰ ਹੋਇਆ ਕਿ ਹੁੰਦਾ ਜਿਵੇਂ ਪੰਜਾਂ ਜੀਆਂ ਦੀ ਕਣਕ ਹੁੰਦੀ, ਕਿਸੇ ਨੂੰ ਤਿੰਨਾਂ ਦੇ ਦੇਣੀ, ਕਿਸੇ ਨੂੰ ਦੋ ਦੇ ਦੇਣੀ। ਪੰਨੂ ਸਾਹਿਬ ਬਹੁਤ ਤਰੀਕੇ ਵਧੀਆ ਨਾਲ ਆਪਣਾ ਜਿਹੜਾ ਇਹ ਕਣਕ ਦੇ ਉੱਤੇ ਕੰਟਰੋਲ ਰੱਖਿਆ ਹੋਇਆ ਵਾ ਔਰ ਜਿਹੜੀ ਕਣਕ ਆ ਪੂਰੀ ਸਾਫ਼ ਸੁਥਰੀ ਅਤੇ ਐਨ ਵਧੀਆ ਤਰੀਕੇ ਨਾਲ ਲੋਕਾਂ ਦੇ ਘਰ ਘਰ ਜਿਹੜੀ ਕਣਕ ਪਹੁੰਚਾ ਰਹੀ ਹੈ। ਔਰ ਹੋਰ ਖੁਸ਼ੀ ਵਾਲੀ ਮਾਨ ਸਾਹਿਬ ਤੁਹਾਨੂੰ ਗੱਲ ਆਪਣਾ ਦੱਸੀਏ ਗੱਲ, ਕਿਉਂਕਿ ਕੱਲ੍ਹ ਦੀ ਗੱਲ ਹੈ ਕਿ ਸਾਡੇ ਨਗਰ ਵਿੱਚ ਹੀ ਸਰਕਾਰ ਆਪਕੇ ਦੁਆਰ ਤਹਿਤ ਪ੍ਰੋਗਰਾਮ ਵੀ ਹੋਏ ਔਰ ਉਸ ਤੋਂ ਬਾਅਦ ਜਿਹੜੀ ਆਪਣਾ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਵਾਅਦਾ ਸੀਗਾ ਵੀ ਘਰ ਘਰ ਜਿਹੜੀ ਉਹ ਆਟਾ ਦਾਲ ਪਹੁੰਚਾਇਆ ਜਾਏਗਾ। ਅਜੇ ਕੱਲ੍ਹ ਦੀ ਗੱਲ ਜੇ ਕਿ ਸਾਰੇ ਪਿੰਡ ਦੇ ਵਿੱਚ, ਨਗਰ ਦੇ ਵਿੱਚ ਕਿਤੇ ਪੁੱਛ ਕੇ ਵੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਭਗਵੰਤ ਸਿੰਘ ਜੀ ਮਾਨ ਜੀ ਦੀ ਸੋਚ ਦੇ ਮੁਤਾਬਕ ਘਰ ਘਰ ਵਿੱਚ ਜਿਹੜਾ ਆਟਾ ਦਾਲ ਹੈ ਉਹ ਵੰਡਿਆ ਗਿਆ ਵਾ, ਕਿਉਂਕਿ ਕਹਿਣੀ ਕਰਨੀ ਤੇ ਪੂਰੇ ਨੇ, ਕੰਮ ਕਰਨ ਦਾ ਤਰੀਕਾ ਇਹਨਾਂ ਦਾ ਵਧੀਆ ਹੈ, ਜੋ ਉਹਨਾਂ ਕਹਿਣਾ ਹੈ ਉਹ ਕਰਨਾ ਹੈ।
ਹੁਣ ਗੱਲ ਕਰੀਏ ਕਿ ਐਮਪੀ ਇਲੈਕਸ਼ਨ ਆਉਣ ਵਾਲੀ ਆ, ਕਿ ਤੁਹਾਨੂੰ ਕੀ ਲੱਗਦਾ ਵਾ ਕਿ ਕੰਮ ਬਹੁਤ ਘੱਟ ਹੋਏ ਨੇ, ਕਿ ਐਮਪੀ ਇਲੈਕਸ਼ਨ ਦੇ ਵਿੱਚ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਉਹ ਉਤਾਰੂਗੀ, ਉਹ ਜਿੱਤ ਪ੍ਰਾਪਤ ਕਰੂਗਾ ਇੱਥੋਂ?
ਨਹੀਂ, ਕੰਮਾਂ ਘੱਟ ਦੀ ਗੱਲ ਨਹੀਂ ਤੁਸੀਂ ਕਰ ਸਕਦੇ ਮਾਨ ਸਾਹਿਬ। ਵੇਖੋ, ਕੰਮ ਘੱਟ ਦੀ ਗੱਲ ਕਰੀਏ ਤੇ ਤੁਸੀਂ ਆਪਣਾ ਰੋਡ ਹੀ ਵੇਖ ਲਓ। ਸਭ ਤੋਂ ਵੱਡੀ ਬੜੀ ਤਗੜੀ ਮੁਸ਼ਕਲ ਸੀ ਜੋ ਕਿ ਜਿੰਨੀਆਂ ਪਾਰਟੀਆਂ ਆਈਆਂ ਸਿਰਫ ਉੱਤੋਂ ਹੀ ਲੰਘ ਜਾਂਦੇ ਸੀਗੇ। ਵਜ਼ੀਰ ਜਿੰਨੇ ਵੀ ਰਹੇ ਨੇ ਉਹ ਸਾਡੇ ਇਸੇ ਰੋਡ ਤੇ ਰਹੇ ਨੇ, ਕਿਉਂਕਿ ਇਹੋ ਇਹਨਾਂ ਦਾ ਲਾਂਘਾ ਹੁੰਦਾ ਸੀ, ਪਰ ਕਿਸੇ ਨੇ ਵੀ ਇਹਨਾਂ ਰੋਡਾਂ ਵੱਲ ਧਿਆਨ ਨਹੀਂ ਦਿੱਤਾ। ਤੁਸੀਂ ਦੇਖੋ ਕਿ ਬਈ ਫਤਿਹਗੜ੍ਹ ਚੂੜੀਆਂ ਤੋਂ ਬਟਾਲੇ ਨੂੰ ਜਿਹੜੀ ਸੜਕ ਸੀਗੀ, ਤੁਹਾਡੇ ਸਾਹਮਣੇ ਆਪਣਾ ਸਨਈਆ ਪੁਲ ਸੀਗਾ ਜਾਂ ਇੱਥੋਂ ਅਲੀਆ ਤੁਸੀਂ ਲਾ ਲਓ, ਇੰਨੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਕਿਉਂਕਿ ਰੋਡ ਇੰਨਾ ਟੁੱਟ ਚੁੱਕਾ ਸੀ ਵੀ ਕਿਸੇ ਨੇ ਵੀ ਇਸ ਵੱਲ ਧਿਆਨ ਨਹੀਂ ਦਿੱਤਾ। ਇਹ ਪਹਿਲੀ ਸਰਕਾਰ ਆਈ ਆ, ਸਾਡੇ ਹਲਕੇ ਦੇ ਇੰਚਾਰਜ ਸਰਦਾਰ ਬਲਬੀਰ ਸਿੰਘ ਜੀ ਪੰਨੂ ਸਾਹਿਬ, ਜਿਨ੍ਹਾਂ ਨੇ ਸਿਰ ਕੱਢ ਯੋਧੇ, ਜਿਹਨੇ ਸਭ ਤੋਂ ਪਹਿਲਾਂ ਉਹ ਕੰਮ ਕੀਤਾ ਕਿ ਆਪਣੇ ਹਲਕੇ ਨੂੰ ਸੁਧਾਰਨ ਵਾਸਤੇ ਉਹਨਾਂ ਨੇ ਇਸ ਸੜਕ ਦਾ ਐਡਾ ਵਧੀਆ ਢੰਗ ਨਾਲ ਮਤਲਬ ਕਿ ਕੰਮ ਕਰਵਾਇਆ ਕਿਉਂਕਿ ਵੇਖੋ ਤੁਸੀਂ ਅੱਡੇ ਜਿਹੜੇ ਨੇ ਤਕਰੀਬਨ 5-5, 6-6 ਫੁੱਟ ਜਿਹੜੇ ਅੱਡੇ ਸਾਈਡਾਂ ਤੋਂ ਚੌੜੇ ਕਰ ਦਿੱਤੇ ਗਏ ਨੇ, ਮਤਲਬ ਬਹੁਤ ਖੁੱਲ੍ਹੀ ਡੁੱਲੀ ਸੜਕ ਬਣੀ ਆ, ਅਜੇ ਇੱਕ ਲੇਅਰ ਇਹਦੇ ਉੱਪਰ ਹੋਰ ਪੈਣੀ ਆ। ਕਹਿਣ ਦਾ ਭਾਵ ਵੀ ਜਿਹੜੀ ਆਹ ਤੁਸੀਂ ਕੰਮ ਦੀ ਗੱਲ ਕੀਤੀ ਆ, ਪਿੰਡਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਕੋਈ ਥੋੜ੍ਹੀ ਜਿਹੀ ਠੀਕ ਆ, ਅਸੀਂ ਮੰਨਦੇ ਹਾਂ ਕਿ ਕਿਤੇ ਪਰੇਸ਼ਾਨੀ ਹੈਗੀਆਂ ਨੇ, ਉਹ ਕਰਨਗੇ, ਸਾਡੀਆਂ ਪੰਚਾਇਤਾਂ ਨਹੀਂ ਬਣੀਆਂ। ਜਦੋਂ ਸਾਡੀਆਂ ਪੰਚਾਇਤਾਂ ਬਣ ਗਈਆਂ ਤੇ ਕੰਮਾਂ ਦੀ ਤੇ ਵੈਸੇ ਹਨੇਰੀ ਉਦਾਂ ਹੀ ਪੰਨੂ ਸਾਹਿਬ ਲਿਆਈ ਜਾਣ ਡੇ ਨੇ, ਤੇ ਜਿਹੜੇ ਕੋਈ ਦੋ ਚਾਰ ਰਹਿੰਦੇ ਨੇ ਕਈਆਂ ਪਿੰਡਾਂ ਵਿੱਚ, ਜਿੱਦਾਂ ਸਰਪੰਚ ਸਾਨੂੰ ਮੁਸ਼ਕਲ ਆ ਰਹੀ ਹੈ ਵੀ ਸਰਪੰਚ ਜਿਹੜੇ ਉਹ ਸਾਡਾ ਸਾਥ ਨਹੀਂ ਦੇ ਰਹੇ ਸਾਡੀ ਸਰਕਾਰ ਦਾ, ਸਿਰਫ ਉੱਥੇ ਕੁਝ ਮੁਸ਼ਕਲਾਂ ਨੇ, ਬਾਕੀ ਹਰ ਪਿੰਡ ਦੇ ਵਿੱਚ ਕੰਮ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਔਰ ਸਰਦਾਰ ਬਲਬੀਰ ਸਿੰਘ ਜੀ ਪੰਨੂ ਸਾਹਿਬ ਬਹੁਤ ਹੀ ਵਧੀਆ ਢੰਗ ਨਾਲ ਆਪਣੇ ਹਲਕੇ ਦੀ ਨੁਹਾਰ ਨੂੰ ਬਦਲਦੇ ਨੇ।
ਇੱਕ ਅਸੀਂ ਗੁਰਪ੍ਰੀਤ ਜੀ ਵੇਖ ਰਹੇ ਹਾਂ, ਤਾਂ ਰੋਜ਼ ਦੀ ਗੱਲ ਆ ਕਿ ਬਹੁਤ ਵੱਡੀ ਗਿਣਤੀ 'ਚ ਫਤਿਹਗੜ੍ਹ ਚੂੜੀਆਂ ਦੇ ਵਿੱਚ ਚਾਹੇ ਅਕਾਲੀ ਹੋਣ ਚਾਹੇ ਕਾਂਗਰਸੀ ਹੋਣ ਕਿ ਸ਼ਾਮਲ ਹੋ ਰਹੇ ਨੇ, ਤੇ ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਕੋਈ ਬੰਦਾ ਜਿਹੜਾ ਹੁਣ ਤੁਰਿਆ ਉਹ ਕਿ ਲਾਲਚ ਨੂੰ ਆ ਰਿਹਾ ਕਿ ਜਾਂ ਪਾਰਟੀ ਦੇ ਕੰਮਾਂ ਨੂੰ ਵੇਖ ਕੇ ਆ ਰਿਹਾ? ਇਹਦੇ ਤੇ ਜਿਹੜਾ ਚਾਨਣਾ ਪਾਇਓ।
ਨਹੀਂ ਜੀ, ਇਹ ਤੇ ਵੇਖੋ ਜਿਹੜੀ ਆਉਣ ਦੀ ਗੱਲ ਤਾਂ ਹਰ ਇੱਕ ਦੇ ਆਪਣੇ ਆਪਣੇ ਮਨ ਦਾ ਵਿਚਾਰ ਹੈ ਜੀ। ਬਾਕੀ ਜਿਹੜੀ ਗੱਲ ਆਉਣ ਦੀ ਆ, ਜਿੱਦਾਂ ਵੇਖੋ ਆਮ ਆਦਮੀ ਪਾਰਟੀ ਦੀ ਹਨੇਰੀ ਝੁੱਲੀ ਪਈ ਇਸ ਟਾਈਮ, ਲੋਕ ਇਹਨਾਂ ਦੇ ਕੰਮਾਂ ਤੋਂ ਖੁਸ਼ ਹੋ ਕੇ ਆਪ ਮੁਹਾਰੇ ਲੋਕ ਜਿਹੜੇ ਨੇ ਉਹ ਸਰਦਾਰ ਪੰਨੂ ਸਾਹਿਬ ਦੀ ਅਗਵਾਈ ਨੂੰ ਕਬੂਲ ਰਹੇ ਨੇ। ਇਹਦੇ ਵਿੱਚ ਕੋਈ ਇਹੋ ਜਿਹਾ ਸ਼ੱਕ ਨਹੀਂ ਵੀ ਕੋਈ ਲਾਲਚ ਨੂੰ ਆ ਰਿਹਾ, ਕਿੱਦਾਂ ਆ ਰਿਹਾ। ਹਾਂ, ਜੇ ਕੋਈ 1%, 1-2% ਹੋ ਵੀ ਸਕਦੇ ਨੇ ਕੋਈ ਲਾਲਚ ਨੂੰ ਆਏ ਹੋਣਗੇ, ਪਰ ਉਹ ਜੇ ਲਾਲਚ ਨੂੰ ਆਏ ਹੋਣਗੇ ਤੇ ਉਹਨਾਂ ਦਾ ਵੀ ਮਨ ਜਦੋਂ ਕੋਈ ਸਰਕਾਰ ਦੇ ਕੰਮ ਕੀਤੇ ਨੇ ਨਾ, ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਹੋ ਗਏ, ਉਹ ਵੀ ਉਹਨਾਂ ਦਾ ਮਨ ਬਦਲਣ ਜ਼ਰੂਰ ਕਰੇ, ਕਿਉਂਕਿ ਐਡਾ ਕੋਈ ਜ਼ਮੀਰ ਦਾ ਮਰਿਆ ਨਹੀਂ ਹੁੰਦਾ, ਕਿਉਂਕਿ ਸਰਕਾਰ ਜਿਹੜੀ ਆ ਸਾਫ਼ ਦਿਸ਼ਾ ਨਾਲ ਕੰਮ ਕਰ ਰਹੀ ਹੈ, ਨੀਤ ਸਾਫ਼ ਹੈ, ਨੀਤੀ ਸਾਫ਼ ਹੈ ਸਰਕਾਰ ਦੀ। ਹਰ ਘਰ ਘਰ ਵਿੱਚ ਰੁਜ਼ਗਾਰ, ਗਰੀਬ ਜਿਹੜੇ ਨੇ ਉਹਨਾਂ ਵਿਚਾਰਿਆਂ ਦੇ ਤਕਰੀਬਨ 60-60, 70 ਸਾਲਾਂ ਤੋਂ ਉਹਨਾਂ ਨੂੰ ਜਾਗਰੂਕ ਨਹੀਂ ਕਰਾਇਆ ਗਿਆ ਵੀ ਤੁਹਾਡੀਆਂ ਕਿਹੜੀਆਂ ਕਿਹੜੀਆਂ ਤੁਹਾਡੇ ਅਧਿਕਾਰ ਬਣਦੇ ਨੇ। ਜਿਵੇਂ ਕਿ ਸਰਕਾਰ ਆਪਕੇ ਦੁਆਰ ਤਹਿਤ ਵੇਖੋ ਪ੍ਰੋਗਰਾਮ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਹੈ, ਉਹਦੇ ਤਹਿਤ ਲੋਕਾਂ ਦੇ ਘਰ ਜਾ ਕੇ ਕੰਮ ਹੋ ਰਹੇ ਨੇ। ਖੁਦ ਸਰਦਾਰ ਬਲਬੀਰ ਸਿੰਘ ਜੀ ਪੰਨੂ ਸਾਹਿਬ, ਚੇਅਰਮੈਨ ਪੰਸਮ ਪੰਜਾਬ, ਆਪ ਜਾ ਕੇ ਹਰ ਕੈਂਪ ਦੀ ਜਾ ਕੇ ਅਗਵਾਈ ਕਰ ਰਹੇ ਨੇ ਔਰ ਜਾ ਕੇ ਦੇਖ ਰਹੇ ਨੇ ਵੀ ਜਿਹੜਾ ਕੋਈ ਕੰਮ ਉਹਨਾਂ ਦਾ ਹੋਣ ਵਾਲਾ ਵਾ, ਜੇ ਕੋਈ ਪ੍ਰਬੰਧਕ ਕੋਈ ਰਹਿ ਗਿਆ ਹੈ, ਉਹ ਵੀ ਜਿਹੜਾ ਉਹ ਆਪ ਡੀਪਲੀ ਜਾ ਕੇ ਇਸ ਚੀਜ਼ ਨੂੰ ਵੇਖ ਰਹੇ ਨੇ। ਔਰ ਮੇਰੇ ਕਹਿਣ ਤੋਂ ਭਾਵ ਇਹ ਆ ਵੀ ਸਰਕਾਰ ਦੀ ਨੀਤੀ ਤੋਂ ਆਪ ਮੁਹਾਰੇ ਲੋਕ ਜਿਹੜੇ ਨੇ ਉਹ ਸਰਕਾਰ ਵਿੱਚ ਧੜਾ ਧੜ ਆ ਰਹੇ ਨੇ ਔਰ ਜਿਹੜੀ ਸਰਕਾਰ ਦੀ ਨੀਤੀ ਆ ਇਹ ਇਸੇ ਤਰ੍ਹਾਂ ਚੱਲਦੀ ਰਹੇਗੀ। ਔਰ ਦੇਖਿਓ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਜਿਹੜੀ ਆ ਇਸ ਤੋਂ ਵੀ ਵੱਡੇ ਵੱਡੇ ਜਿਹੜੇ ਕੰਮ ਉਹ ਲੈ ਕੇ, ਜਿਵੇਂ ਕਿ ਵੇਖੋ ਖੱਜਲ ਖੁਆਰੀ ਨੂੰ ਬੰਦ ਕਰਨ ਵਾਸਤੇ ਹੁਣ ਪਿੰਡਾਂ ਦੇ ਵਿੱਚ ਸਾਰੇ ਅਫਸਰਸ਼ਾਹੀ ਜਾ ਕੇ ਕੰਮ ਕਰ ਰਹੀ ਆ। ਪਹਿਲਾਂ ਦਫ਼ਤਰਾਂ ਜਾਂਦੇ ਹੁੰਦੇ ਸੀ, ਕੋਈ ਦਫ਼ਤਰ ਕਿਤੇ ਬੈਠਾ ਮਿਲਣਾ, ਕਿਸੇ ਅਫਸਰ ਨਹੀਂ ਮਿਲਣਾ, ਕਿਹੜੇ ਕੰਮਾਂ 'ਚ ਉਹਨੂੰ ਲਾਇਆ ਹੁੰਦਾ ਸੀ ਅਫਸਰਾਂ ਨੂੰ। ਇਹ ਪਹਿਲੀ ਐਸੀ ਸਰਕਾਰ ਹੈ ਵੀ ਜਿਹੜੀ ਲੋਕਾਂ ਦੇ ਕੰਮ ਜਿਹੜੀ ਆ ਉਹ ਘਰ ਘਰ ਜਾ ਕੇ ਕਰ ਰਹੀ ਆ ਔਰ ਬਹੁਤ ਹੀ ਵਧੀਆ ਲੋਕ ਖੁਸ਼ ਹਨ, ਖੁਸ਼ਹਾਲ ਹਨ ਔਰ ਧੜਾ ਧੜ ਆਪਣੇ ਆਪ ਜਿਹੜੇ ਆਪ ਮੁਹਾਰੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ।
ਗੁਰਪ੍ਰੀਤ ਜੀ, ਜਿਵੇਂ ਹੁਣ ਤੁਹਾਡੇ ਕੋਲ ਅੱਠ ਪਿੰਡ ਨੇ ਤੇ ਅੱਠਾਂ ਪਿੰਡਾਂ 'ਚ ਸਪੋਜ਼ ਕਰੋ ਤੁਹਾਨੂੰ ਕਿਸੇ ਪਿੰਡ ਦੇ ਵਿੱਚੋਂ ਕੋਈ ਫੋਨ ਆਉਂਦਾ ਵਾ ਕਿ ਸਾਨੂੰ ਮੋਹਤਬਰ ਜਿਹੜਾ ਉਹ ਪਿੰਡ 'ਚ ਸਾਡੀ ਨਹੀਂ ਸੁਣ ਰਿਹਾ, ਬੇਸ਼ੱਕ ਉਹ ਆਮ ਆਦਮੀ ਪਾਰਟੀ ਦਾ ਹੀ ਆ, ਤੇ ਫਿਰ ਤੁਸੀਂ ਜੇ ਤੁਹਾਡੇ ਨਾਲ ਸੰਪਰਕ ਹੁੰਦਾ ਫਿਰ ਜਾ ਕੇ ਉਹਦੀ ਗੱਲਬਾਤ ਸੁਣੀ ਜਾਂਦੀ ਤੁਹਾਡੇ ਨਾਲ?
ਬਿਲਕੁਲ ਜੀ, ਬਿਲਕੁਲ, ਹਰ ਇੱਕ ਨੂੰ ਮਾਣ ਸਤਿਕਾਰ ਦਿੱਤਾ ਜਾਂਦਾ ਹੈ। ਹਾਂ, ਕਿਤੇ ਹੁੰਦਾ ਚਲੋ ਜਿੱਥੇ ਦੋ ਧੜੇ ਹੁੰਦੇ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਹੈ ਆਪਾਂ ਨੂੰ, ਪਰ ਉਹ ਉਸ ਨੂੰ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਨਿਪਟਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਦੋਵਾਂ ਨੂੰ ਸਮਝਾਈਦਾ ਵੀ ਇਹ ਤੇ ਵੇਖੋ, ਬਾਕੀ ਪੰਨੂ ਸਾਹਿਬ ਦੀ ਨੋਟਿਸ ਦੇ ਵਿੱਚ ਲਿਆਈਦਾ ਤੇ ਫਿਰ ਪੰਨੂ ਸਾਹਿਬ ਉਹਨਾਂ ਨੂੰ ਆਪ ਬੁਲਾ ਕੇ ਆਪੇ ਉਹਨਾਂ ਨੂੰ ਸੈਟੀਸਫਾਈ ਕਰਾ ਕੇ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਵਾ ਹਰ ਪਿੰਡਾਂ ਦੇ ਵਿੱਚ ਹੁਣ ਤਕਰੀਬਨ ਹਰ ਪਿੰਡ ਦੇ ਵਿੱਚ ਹੀ ਬਹੁਤ ਵਧੀਆ ਆਪਣਾ ਸਿਸਟਮ ਚੱਲ ਰਿਹਾ ਜੀ। ਕੋਈ ਕਿਤੇ ਧੜੇਬੰਦੀ ਨਹੀਂ, ਕੋਈ ਇੱਕ ਅੱਧਾ ਪਿੰਡ ਕਿਤੇ ਮੈਂ ਕਹਿ ਨਹੀਂ ਸਕਦਾ ਵੀ ਕਿਤੇ ਨਾਰਾਜ਼ਗੀ ਹੋਈ। ਬਾਕੀ ਜਿਹੜੇ ਸਾਡੇ ਪਿੰਡ ਨੇ, ਸਾਡੀ ਜੋ ਡਿਊਟੀ ਪੰਨੂ ਸਾਹਿਬ ਲਾਉਂਦੇ ਨੇ, ਅਸੀਂ ਇਨ ਬਿਨ ਉਸੇ ਕਸਵੱਟੀ ਤੇ ਉਤਰਨ ਦੀ ਕੋਸ਼ਿਸ਼ ਕਰਦੇ ਹਾਂ ਜੀ।
ਧੰਨਵਾਦ ਜੀ ਤੁਹਾਡਾ। ਇਹ ਸਨ ਸਾਡੇ ਨਾਲ ਗੁਰਪ੍ਰੀਤ ਸਿੰਘ ਗੋਪੀ, ਬਲਾਕ ਪ੍ਰਧਾਨ ਫਤਿਹਗੜ੍ਹ ਚੂੜੀਆਂ ਤੋਂ, ਜਿਨ੍ਹਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਕਿ ਪਿੰਡਾਂ ਦੇ ਵਿੱਚ ਕੰਮ ਕਰ ਰਹੀ ਹੈ, ਲੋਕ ਚੰਗੀਆਂ ਨੀਤੀਆਂ ਨੂੰ ਵੇਖ ਕੇ ਆਮ ਆਦਮੀ ਪਾਰਟੀ ਨਾਲ ਜੁੜੇ ਨੇ ਤੇ ਇਸ ਦੇ ਆਧਾਰ ਦੇ ਉੱਤੇ ਕੰਮਾਂ ਨੂੰ ਵੇਖਦੇ ਹੋਏ ਐਮਪੀ ਇਲੈਕਸ਼ਨ ਦੇ ਵਿੱਚ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤੇਗਾ। ਇਸੇ ਤਰ੍ਹਾਂ ਹੀ ਅਸੀਂ ਕਿਸੇ ਹੋਰ ਸ਼ਖਸੀਅਤ ਦੇ ਤੁਹਾਨੂੰ ਮਿਲਾਵਾਂਗੇ। ਤੁਸੀਂ ਵੇਖਦੇ ਰਹੋ Majhalivetv।